ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਨਾਮਜ਼ਦਗੀਆਂ ਦਾ ਅੱਜ ਆਖੀਰਲਾ ਦਿਨ ਸੀ ਔਰ ਆਖੀਰਲੇ ਦਿਨ ਡੇਰਾ ਬਾਬਾ ਨਾਨਕ ਵਿਖੇ ਜੰਮ ਕੇ ਗਾਲੀ ਗਲੋਚ ਹੋਇਆ, ਧੱਕਾ ਮੁੱਕੀ ਹੋਈ, ਘਸੁੰਨ ਮੁੱਕੇ ਚੱਲੇ, ਇੱਥੋਂ ਤੱਕ ਕਿ ਪੱਗਾਂ ਵੀ ਲੱਥੀਆਂ। ਉਦੈਵੀਰ ਸਿੰਘ ਰੰਧਾਵਾ, ਜੋ ਕਿ Sukhjinder Singh Randhawa member of parliament ਦੇ ਸੁਪੁੱਤਰ ਨੇ, ਉਹ ਕਾਂਗਰਸੀਆਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਡੇਰਾ ਬਾਬਾ ਨਾਨਕ ਐਸਡੀਐਮ ਦਫ਼ਤਰ ਪਹੁੰਚੇ। ਉੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ ਕਲੈਸ਼ ਹੁੰਦਾ ਹੈ, ਪੱਗਾਂ ਲੱਥੀਆਂ। ਜਿਹੜੇ ਕਾਂਗਰਸੀ ਉਮੀਦਵਾਰ ਸੀ, ਉਹਨਾਂ ਨੇ ਦੋਸ਼ ਲਗਾਇਆ ਕਿ ਸਾਨੂੰ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ। ਕਾਂਗਰਸੀ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਗੱਲ ਕਹੀ ਕਿ ਉਹਨਾਂ ਨੇ ਉਹਨਾਂ ਦੀਆਂ ਪੱਗਾਂ ਲਾਹੀਆਂ ਨੇ ਔਰ ਉਹਨਾਂ ਨੂੰ ਮਾਰ ਕੁਟਾਈ ਕੀਤੀ ਹੈ। ਦੂਸਰੇ ਪਾਸੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ, ਅਜਿਹੀ ਕੋਈ ਗੱਲ ਨਹੀਂ, ਵਿਆਹ ਦਾ ਮਾਹੌਲ ਹੈ, ਵਿਆਹ ਦੇ ਮਾਹੌਲ 'ਚ ਅਜਿਹਾ ਹੋ ਹੀ ਜਾਂਦਾ ਹੈ। ਕੋਈ ਰਿਸ਼ਤੇਦਾਰ ਕਿਤੇ ਅਜਿਹਾ ਆ ਜਾਂਦਾ ਜਿਸ ਨੂੰ ਸ਼ਾਂਤੀ ਪਸੰਦ ਨਹੀਂ ਹੁੰਦੀ ਤੇ ਕਾਂਗਰਸ ਕਹਿੰਦੇ ਵੈਸੇ ਹੀ ਸ਼ੁਰੂ ਤੋਂ ਹੀ ਹਰ ਇਲੈਕਸ਼ਨ ਦੇ ਵਿੱਚ ਧੱਕਾ ਕਰਦੀ ਆਈ ਹੈ, ਪਰ ਇਸ ਵਾਰ ਅਸੀਂ ਧੱਕਾ ਨਹੀਂ ਸਹਿਣਾ, ਨਾ ਧੱਕਾ ਕਰਨਾ ਹੈ। ਜੇਕਰ ਹੋਇਆ ਹੈ ਤੇ ਕਹਿੰਦੇ ਮਾੜੀ ਗੱਲ ਹੈ। ਦੂਸਰੇ ਪਾਸੇ ਐਸਐਸਪੀ ਬਟਾਲਾ ਪਹੁੰਚੇ, ਜਿਨ੍ਹਾਂ ਨੇ ਸਾਰਾ ਮਾਹੌਲ ਸ਼ਾਂਤ ਕੀਤਾ, ਕਿਉਂਕਿ ਇੱਕ ਵਾਰ ਤਾਂ ਮਾਹੌਲ ਪੂਰੀ ਤਰ੍ਹਾਂ ਨਾਲ ਤਣਾਅਪੂਰਵਕ ਹੋ ਗਿਆ ਸੀ।
ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਹੈਗੇ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ।
ਇਹ ਜੀ ਜਿਹੜੇ ਦੂਸਰੀ ਧਿਰ ਹੈਗੀ ਹੈ, ਉਹ ਐਲੀਗੇਸ਼ਨ ਲਗਾ ਰਹੀ ਹੈ। ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇਦਾਂ।
ਕੈਮਰੇ 'ਚ ਕੈਦ ਹੈ ਸਰ।
ਹਾਂਜੀ, ਬਿਲਕੁਲ, ਮੈਂ ਤਾਂ ਕਹਿ ਰਿਹਾ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ।
ਵੱਡੀ ਗੱਲ ਹੈ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ, ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ ਆਮ ਆਦਮੀ ਪਾਰਟੀ ਦੇ ਕੁਝ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੇ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਤਾਂ ਸੁਣੋ।
ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ। ਜੇ ਕੋਈ ਇਦਾਂ ਦੀ ਗੱਲ ਹੈਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ, ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ। ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ। ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ।
ਹਾਂਜੀ ਹਾਂ, ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ, ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ, ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ, ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ, ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ ਆਪਾਂ
ਉਹ ਤਾਂ ਹੁਣ ਦੇਖੋ ਜੀ, ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ, ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਨਹੀਂ, ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ।
ਥੋੜਾ ਚਿਹਰਾ ਕਰ।
ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਨੂੰ? ਕੋਈ ਉਹਨਾਂ ਨੇ ਕਿਹਾ ਕਿ ਅਸੀਂ
ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਬਟ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ, ਇਹ ਧਰਨੇ ਤੋਂ ਬਾਹਰ।
ਨਹੀਂ। ਮੈਂ ਤਾਂ ਕਹਿ ਰਿਹਾ ਜੀ, ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਡੇਰਾ ਬਾਬਾ ਨਾਨਕ। ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਨਾਮਜ਼ਦਗੀਆਂ ਦਾ ਅੱਜ ਆਖੀਰਲਾ ਦਿਨ ਸੀ ਔਰ ਆਖੀਰਲੇ ਦਿਨ ਡੇਰਾ ਬਾਬਾ ਨਾਨਕ ਵਿਖੇ ਜੰਮ ਕੇ ਗਾਲੀ ਗਲੋਚ ਹੋਇਆ, ਧੱਕਾ ਮੁੱਕੀ ਹੋਈ, ਘਸੁੰਨ ਮੁੱਕੇ ਚੱਲੇ, ਇੱਥੋਂ ਤੱਕ ਕਿ ਪੱਗਾਂ ਵੀ ਲੱਥੀਆਂ। ਉਦੈਵੀਰ ਸਿੰਘ ਰੰਧਾਵਾ, ਜੋ ਕਿ Sukhjinder Singh Randhawa member of parliament ਦੇ ਸੁਪੁੱਤਰ ਨੇ, ਉਹ ਕਾਂਗਰਸੀਆਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਡੇਰਾ ਬਾਬਾ ਨਾਨਕ ਐਸਡੀਐਮ ਦਫ਼ਤਰ ਪਹੁੰਚੇ। ਉੱਥੇ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ ਕਲੈਸ਼ ਹੁੰਦਾ ਹੈ, ਪੱਗਾਂ ਲੱਥੀਆਂ। ਜਿਹੜੇ ਕਾਂਗਰਸੀ ਉਮੀਦਵਾਰ ਸੀ, ਉਹਨਾਂ ਨੇ ਦੋਸ਼ ਲਗਾਇਆ ਕਿ ਸਾਨੂੰ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਜਾ ਰਹੇ। ਕਾਂਗਰਸੀ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਗੱਲ ਕਹੀ ਕਿ ਉਹਨਾਂ ਨੇ ਉਹਨਾਂ ਦੀਆਂ ਪੱਗਾਂ ਲਾਹੀਆਂ ਨੇ ਔਰ ਉਹਨਾਂ ਨੂੰ ਮਾਰ ਕੁਟਾਈ ਕੀਤੀ ਹੈ। ਦੂਸਰੇ ਪਾਸੇ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਨੇ ਕਿਹਾ, ਅਜਿਹੀ ਕੋਈ ਗੱਲ ਨਹੀਂ, ਵਿਆਹ ਦਾ ਮਾਹੌਲ ਹੈ, ਵਿਆਹ ਦੇ ਮਾਹੌਲ 'ਚ ਅਜਿਹਾ ਹੋ ਹੀ ਜਾਂਦਾ ਹੈ। ਕੋਈ ਰਿਸ਼ਤੇਦਾਰ ਕਿਤੇ ਅਜਿਹਾ ਆ ਜਾਂਦਾ ਜਿਸ ਨੂੰ ਸ਼ਾਂਤੀ ਪਸੰਦ ਨਹੀਂ ਹੁੰਦੀ, ਤੇ ਕਾਂਗਰਸ ਕਹਿੰਦੇ ਵੈਸੇ ਹੀ ਸ਼ੁਰੂ ਤੋਂ ਹੀ ਹਰ ਇਲੈਕਸ਼ਨ ਦੇ ਵਿੱਚ ਧੱਕਾ ਕਰਦੀ ਆਈ ਹੈ, ਪਰ ਇਸ ਵਾਰ ਅਸੀਂ ਧੱਕਾ ਨਹੀਂ ਸਹਿਣਾ, ਨਾ ਧੱਕਾ ਕਰਨਾ ਹੈ। ਜੇਕਰ ਹੋਇਆ ਹੈ ਤੇ ਕਹਿੰਦੇ ਮਾੜੀ ਗੱਲ ਹੈ। ਦੂਸਰੇ ਪਾਸੇ ਐਸਐਸਪੀ ਬਟਾਲਾ ਪਹੁੰਚੇ, ਜਿਨ੍ਹਾਂ ਨੇ ਸਾਰਾ ਮਾਹੌਲ ਸ਼ਾਂਤ ਕੀਤਾ, ਕਿਉਂਕਿ ਇੱਕ ਵਾਰ ਤਾਂ ਮਾਹੌਲ ਪੂਰੀ ਤਰ੍ਹਾਂ ਨਾਲ ਤਣਾਅਪੂਰਵਕ ਹੋ ਗਿਆ ਸੀ।
ਨੋਮੀਨੇਸ਼ਨ ਹੈ ਉਹ ਕੰਪਲੀਟ ਹੋ ਚੁੱਕੀ ਹੈ ਤੇ ਮੈਂ ਥੋੜਾ ਲੇਟ ਆਇਆ ਸੀ। ਜਦੋਂ ਆਇਆ ਤਾਂ ਸਾਰਾ ਕੁਝ ਪੀਸਫੁਲੀ ਇੱਥੇ ਚੱਲਿਆ ਹੈਗਾ। ਲੋਕਾਂ ਨੇ ਜਿਨ੍ਹਾਂ ਨੇ ਭਰਨੇ ਸੀ, ਉਹਨਾਂ ਨੇ ਆਪਣੇ ਨੋਮੀਨੇਸ਼ਨ ਫਾਰਮ ਜਿਹੜੇ ਹੈਗੇ ਭਰ ਲਏ।
ਪਰ ਪੱਗਾਂ ਪੁੱਗਾਂ ਤੇ ਬਹੁਤ ਲੱਥੀਆਂ ਇੱਥੇ।
ਇਹ ਜੀ ਜਿਹੜੇ ਦੂਸਰੀ ਧਿਰ ਹੈਗੀ ਹੈ, ਐਲੀਗੇਸ਼ਨ ਲਗਾ ਰਹੀ ਹੈ, ਅਸੀਂ ਬਿਲਕੁਲ ਇਹਨੂੰ ਵੈਰੀਫਾਈ ਕਰਾਂਗੇ ਜੇ ਕੁਝ ਹੋਇਆ ਇੱਦਾਂ।
ਕੈਮਰਿਆਂ 'ਚ ਕੈਦ ਹੈ ਸਰ, ਪੱਗਾਂ ਲੱਥੀਆਂ ਨੇ ਔਰ
ਹਾਂਜੀ ਬਿਲਕੁਲ, ਮੈਂ ਤਾਂ ਕਹਿ ਰਿਹਾ ਇਹਨੂੰ ਵੈਰੀਫਾਈ ਕਰਾਂਗੇ ਜੀ, ਜੇ ਕੁਝ ਹੋਇਆ ਤਾਂ ਬਿਲਕੁਲ ਉਹਦੇ ਅਕੋਰਡਿੰਗਲੀ ਅਸੀਂ ਕਾਰਵਾਈ ਵੀ ਕਰਾਂਗੇ।
ਵੱਡੀ ਗੱਲ ਆ ਕਿ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਦੋਵੇਂ ਧਿਰਾਂ ਆਹਮਣੇ ਸਾਹਮਣੇ ਉਸ ਲੈਵਲ ਦੀ ਗੰਦੀ ਗਾਲੀ ਗਲੋਚ, ਜਿੱਥੇ ਲੇਡੀਜ਼ ਇੰਨੀਆਂ ਮੌਜੂਦ ਆ, ਦੋਵੇਂ ਧਿਰਾਂ ਵੱਲੋਂ ਕੀਤੀ।
ਦੇਖੋ ਜੀ, ਤੁਹਾਨੂੰ ਪਤਾ ਹੈ ਨੋਮੀਨੇਸ਼ਨ ਸੈਂਟਰ ਹੈਗੀ ਹੈ, ਬਿਲਕੁਲ ਦੋ ਧਿਰਾਂ ਇੱਥੇ ਆਈਆਂ ਹੈਗੀਆਂ ਤੇ ਬਿਲਕੁਲ ਪੀਸਫੁਲੀ ਸਾਰਾ ਕੁਝ ਹੋਇਆ। ਇੱਕ ਧਿਰ ਉੱਧਰ ਖੜੀ ਹੈਗੀ ਹੈ ਤੇ ਦੂਜੀ ਧਿਰ ਬਾਹਰ ਹੈਗੀ ਹੈ।
ਵਿਰੋਧੀ ਧਿਰ ਵੱਲੋਂ
ਪਰ ਐਸਐਸਪੀ ਸਾਹਿਬ ਮੂਕ ਦਰਸ਼ਕ ਬਣ ਕੇ ਪੁਲਿਸ ਦੇਖਦੀ ਰਹੀ। ਆਮ ਆਦਮੀ ਪਾਰਟੀ ਦੇ ਕੁਝ, ਮੇਰੀ ਤੁਸੀਂ ਗੱਲ ਸਵਾਲ ਲੈ ਲਓ ਜੀ, ਸਵਾਲ ਲੈ ਲਓ ਪਲੀਜ਼, ਸਵਾਲ ਲੈ ਲਓ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੇ ਸਾਰੇ ਤੁਸੀਂ ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਮੇਰਾ ਤਾਂ ਸੁਣੋ। ਮੈਂ
ਪਿਸਟਲ ਕੱਢਦੇ ਰਹੇ ਨਜ਼ਰ ਆਏ, ਵੀਡੀਓ ਦੇ ਵਿੱਚ ਕੈਦ ਵੀ ਆ, ਤੁਸੀਂ ਫਿਰ ਵੀ ਕੋਈ ਪੁਲਿਸ ਨੇ ਕਾਰਵਾਈ ਨਹੀਂ ਕੀਤੀ।
ਨਹੀਂ, ਮੈਂ ਦੇਖੋ ਜੀ ਇੱਥੇ ਹੀ ਖੜਾ ਹੈਗਾ, ਜੇ ਕੋਈ ਇਦਾਂ ਦੀ ਗੱਲ ਹੈਗੀ ਅਸੀਂ ਉਹਨੂੰ ਵੈਰੀਫਾਈ ਕਰਾਂਗੇ। ਮੈਂ ਤਾਂ ਕਹਿ ਰਿਹਾ ਹੈਗਾ, ਮੈਂ ਇੱਥੇ ਖੜਾ, ਬਿਲਕੁਲ ਸਿਚੁਏਸ਼ਨ ਪੀਸਫੁਲ ਹੈ, ਤੁਸੀਂ ਘੁਮਾ ਲਓ ਕੈਮਰਾ ਸਾਰੇ ਪਾਸੇ। ਜੇ ਕੋਈ ਇਦਾਂ ਦੀ ਗੱਲ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਤੁਸੀਂ ਜਿਹੜੀ ਗੱਲ ਕਹੀ ਹੈ, ਅਸੀਂ ਵੈਰੀਫਾਈ ਕਰਾਂਗੇ ਇਹਨੂੰ। ਸਾਨੂੰ ਕੁਝ ਲੱਗੇਗਾ ਇਦਾਂ ਦਾ ਜਿਹੜਾ ਕਿ ਇੱਥੇ ਅਲਾਉਡ ਨਹੀਂ ਸੀਗਾ, ਅਸੀਂ ਕਾਰਵਾਈ ਕਰਾਂਗੇ ਅਕੋਰਡਿੰਗਲੀ।
ਅਸੀਂ ਤੁਹਾਨੂੰ ਵੀਡੀਓ ਦੇ ਦਾਂਗੇ ਜੀ,
ਹਾਂਜੀ ਹਾਂ ਬਿਲਕੁਲ, ਤੁਸੀਂ ਐਪਲੀਕੇਸ਼ਨ ਦਿਓ, ਜਿਹੜੇ ਵੀ ਕੰਪਲੇਂਟ ਕਰਨਾ ਚਾਹੁੰਦੇ ਐਪਲੀਕੇਸ਼ਨ ਦਿਓ, ਅਸੀਂ ਵੈਰੀਫਾਈ ਕਰਾਂਗੇ।
ਕਿਉਂਕਿ ਸ਼ਰੇਆਮ ਪੁਲਿਸ ਨੂੰ ਆਰਡਰ ਵੀ ਹੁੰਦੇ ਰਹੇ, ਗਾਲੀ ਗਲੋਚ ਹੁੰਦਾ ਰਿਹਾ, ਪਰ ਪੁਲਿਸ ਨੇ ਕੁਝ ਨਹੀਂ ਕਾਰਵਾਈ ਕੀਤੀ।
ਜਦੋਂ ਤੋਂ ਦੇਖੋ ਜੀ ਮੈਂ ਇੱਥੇ ਆਇਆ, ਤੁਸੀਂ ਪਿੱਛੇ ਕੈਮਰਾ ਵੀ ਘੁਮਾ ਲਓ, ਬਿਲਕੁਲ ਸ਼ਾਂਤ ਹੈਗੀ ਸਥਿਤੀ। ਸਾਨੂੰ ਕੋਈ ਵੀ ਕੰਪਲੇਂਟ ਆਏਗੀ ਉਸ ਨੂੰ ਬਿਲਕੁਲ ਅਕੋਰਡਿੰਗ ਟੂ ਲਾਅ ਉਹਦੇ ਤੇ ਵੈਰੀਫਾਈ ਕਰਾਂਗੇ।
ਪਰ ਸਰ ਇੰਨੀ ਫੋਰਸ ਹੋਣ ਦੇ ਬਾਵਜੂਦ ਇੰਨੀ ਮਤਲਬ ਜਿਹੜੇ ਆਪਸ
ਉਹ ਤਾਂ ਹੁਣ ਦੇਖੋ ਜੀ ਨੋਮੀਨੇਸ਼ਨ ਸੈਂਟਰ ਹੈਗਾ, ਜੇ ਫੋਰਸ ਸੀਗੀ ਤਾਂ ਹੀ ਤਾਂ ਸਾਰਾ ਕੁਝ ਪੀਸਫੁਲੀ ਨਿਬੜਿਆ ਹੈਗਾ। ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੈਗੇ ਹੋ ਅਸੀਂ ਵੈਰੀਫਾਈ ਕਰਾਂਗੇ।
ਡਰ ਦਾ ਮਾਹੌਲ ਇੰਨਾ, ਡਰ ਦਾ ਮਾਹੌਲ ਇੰਨਾ ਸੀ ਕਿ ਤੁਹਾਨੂੰ ਨੋਮੀਨੇਸ਼ਨ ਭਰਵਾਉਣ ਦੇ ਲਈ ਕਾਂਗਰਸ ਦੇ ਉਮੀਦਵਾਰਾਂ ਨੂੰ ਲੈ ਕੇ ਜਾਣਾ ਪਿਆ।
ਸਰ ਦੇਖ
ਨਹੀਂ ਦੇਖੋ ਜੀ, ਮੇਰਾ ਆਪਣਾ ਸਾਡਾ ਤਾਂ ਏਰੀਆ ਹੈਗਾ, ਅਸੀਂ ਬਿਲਕੁਲ ਜਿਹੜਾ ਪੁਲਿਸ ਨੇ ਆਪਣਾ ਫਰਜ਼ ਨਿਭਾਇਆ ਹੈਗਾ ਤੇ ਬਿਲਕੁਲ ਜਿਹੜਾ ਵੀ ਨੋਮੀਨੇਸ਼ਨ ਜਿਹਨੇ ਭਰਨੇ ਸੀ ਉਹਨੇ ਭਰੇ ਹੈਗੇ।
ਥੋੜਾ ਪਿੱਛੇ ਚਿਹਰਾ ਕਰ।
ਜਿਹੜੀਆਂ ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ।
ਕੋਈ ਸ਼ਿਕਾਇਤ ਦਰਜ ਕਰਾਈ ਗਈ ਉਹਨਾਂ ਨੂੰ? ਕੋਈ ਉਹਨਾਂ ਨੇ ਕਿਹਾ ਕਿ ਅਸੀਂ
ਹਾਂਜੀ, ਹਜੇ ਸਾਨੂੰ ਵੈਸੇ ਮੈਨੂੰ ਵਰਬਲੀ ਪਤਾ ਲੱਗਿਆ ਸੀ, ਪਰ ਲਿਖਤੀ ਹਜੇ ਸਾਡੇ ਕੋਲ ਕੋਈ ਸ਼ਿਕਾਇਤ
ਕਾਂਗਰਸ ਪਾਰਟੀ ਕਹਿ ਰਹੀ ਕਿ ਅਸੀਂ ਜਿੰਨੀ ਦੇਰ ਸਾਡੀ ਸ਼ਿਕਾਇਤ ਦਰਜ ਨਹੀਂ ਹੁੰਦੀ ਉਹ ਧਰਨੇ ਤੋਂ ਬਾਹਰ।
ਨਹੀਂ। ਮੈਂ ਤਾਂ ਕਹਿ ਰਿਹਾ ਜੀ ਕੰਪਲੇਂਟ ਸਾਨੂੰ ਆਏਗੀ, ਅਸੀਂ ਉਹਨੂੰ ਵੈਰੀਫਾਈ ਕਰਾਂਗੇ।
ਕੈਮਰਾਮੈਨ ਮਣੀ ਦੇ ਨਾਲ ਨਿਤਿਨ ਲੂਥਰਾ, Dainik Savera TV, Dera Baba Nanak.